ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਆ ਲਓ ਜੀ, ਜਿਹੜੇ ਪੈਲੀਆਂ ਠੇਕੇ ਤੇ ਰੱਖਦੇ ਵੀਰ ਮੇਰੇ, ਆਹ ਜੇ 80,000 ਹੈਂ, 75,000 ਜੀ ਠੇਕਾ ਲੈ ਲਓ ਸਾਡੇ ਕੋਲ, 80,000 ਠੇਕਾ ਲੈ ਲਓ। ਤੇ ਮੁੜ ਕੇ ਰੱਸੇ ਵੱਟਣੇ ਆ। ਵੇਖੋ, ਹੀਰਿਆਂ ਵਰਗੀ ਫਸਲ, ਪੁੱਤਾਂ ਵਾਂਗੂ ਪਲੀ ਮਟਰ, ਉਸ ਤਰ੍ਹਾਂ ਵਾਹੁਣ ਨੂੰ ਜ਼ਿਮੀਂਦਾਰ ਮਜਬੂਰ। ਕੀ 10 ਰੁਪਈਏ ਤੇ 4 ਰੁਪਈਏ ਲੇਬਰ ਮੰਗੀ ਜਾਂਦੀ ਆ, ਉਹ ਵੀ ਲੇਬਰ ਨਹੀਂ ਲੱਭਣ ਡਈ। ਅੱਕ ਗਏ ਕਿਸਾਨ। 30-35 ਕਿੱਲੇ ਪੈਲੀ ਆ, ਮਟਰ ਆ ਤੇ ਸਾਰੇ ਹੀ ਆਂਹਦਾ ਵਾਹ ਦੇਣੇ ਅੱਜ, ਜੋ ਮਰਜ਼ੀ ਆਂਹਦਾ, ਇੱਕ ਕਿੱਲਾ ਵੀ ਨਹੀਂ ਛੱਡਣਾ। ਕੀ ਕਰੂਗਾ ਕਿਸਾਨ? ਵੇਖੋ।
ਇਹ ਕਾਰਨ ਇਹ ਆ ਜੀ, 12-13 ਰੁਪਈਏ ਰੇਟ ਆ ਸਾਰਾ, 4 ਰੁਪਈਏ ਤੜਾਈ ਮੰਗਣ ਡਏ ਆ। ਦੱਸ ਉਹਦੇ ਚੋਂ ਕੀ ਕਰਾਂਗੇ, ਕਿਹੜੇ ਬੰਨੇ ਬੰਦਾ ਜਾਊਗਾ? 29,500 ਰੁਪਈਆ ਇਹਨਾਂ ਦੇ ਖਰਚਾ ਆ ਗਿਆ। ਅਗਾੜੀ ਕੋਈ ਰੇਟ ਮਿਲਦਾ ਹੋਵੇ, ਕੋਈ ਚਾਰ ਪੈਸੇ ਬਣਨ ਫੇਰ ਆ। ਹੁਣ ਜੇ ਅਗਾੜੀ ਠੇਕਾ ਕਿੱਥੋਂ ਤਾਰਾਂਗੇ? ਕਣਕ, ਜੇ ਕਣਕ ਤੋਂ ਵੀ ਰਹਿ ਗਏ ਤੇ ਫਿਰ ਕੀ ਕਰਾਂਗੇ? ਸਰਕਾਰ ਕਹਿੰਦੀ ਆ ਵੀ ਝੋਨਾ ਤੇ ਕਣਕ, ਝੋਨਾ ਛੱਡ ਦਿਓ, ਮਕਈਆਂ ਬੀਜੋ, ਤੇ ਮਕਈ ਨੂੰ ਕਿਹੜੇ ਬੰਨੇ ਲਾਵਾਂਗੇ? ਮੁੜ ਕੇ ਮਕਈ ਵਿਕਣੀ ਆ? 400 ਰੁਪਈਏ ਨੂੰ ਮਕਈ ਵਿਕਦੀ ਹੈ ਕੋਈ।
ਕਿੰਨੀ ਤੁਹਾਡੀ ਜ਼ਮੀਨ ਸੀ ਜਿਹੜੀ ਅੱਜ ਤੁਸੀਂ ਮਟਰ ਵਾਹ ਦਿੱਤੇ ਆ?
ਇਹ ਆਪਣਾ ਅਜੇ ਵਗੇ ਦੇ ਆ 12-13 ਪੈਲੀਆਂ ਤੇ 20 ਏਕੜਾਂ ਲਾਗੇ ਵਾਹੁਣੇ ਆ। ਕੁਝ ਪੈਲੀ ਆਪਣੀ ਆ ਤੇ ਕੁਝ ਠੇਕੇ ਤੇ ਆ। ਆਪਣੀ ਥੋੜ੍ਹੀ ਆ, ਜ਼ਿਆਦਾ ਠੇਕੇ ਤੇ ਆ। ਠੀਕ ਹੈ ਜੀ।
ਕਿੰਨਾ ਕੁ ਤੁਹਾਡਾ ਜਿਹੜਾ ਖਰਚਾ ਇੱਕ ਪ੍ਰਤੀ ਏਕੜ ਤੇ ਜਿਹੜਾ ਮਟਰਾਂ ਤੇ ਆਇਆ ਸੀ?
ਇਹ ਤੁਸੀਂ ਲਾ ਲਓ ਹਿਸਾਬ ਵੀ 29,500 ਆਇਆ ਤੇ 20 ਪੈਲੀਆਂ ਵਾ, ਤੇ ਇਹ 5-6 ਲੱਖ ਰੁਪਈਆ ਤਾਂ ਹੈਗਾ ਹੀ ਆ ਆਪਦੀ ਮਿਹਨਤ ਕੱਢ ਕੇ।
ਕੀ ਸਰਕਾਰ ਤੋਂ ਕੀ ਮੰਗ ਕਰਦੇ ਜੀ?
ਸਰਕਾਰ ਤੋਂ ਮੰਗ ਤਾਂ ਮੈਂ ਤਾਂ ਕੁਝ ਨਹੀਂ ਕਰਦਾ, ਮੈਂ ਤਾਂ ਵਾਹਿਗੁਰੂ ਤੋਂ ਮੰਗ ਕਰਦਾ। ਸਰਕਾਰ ਕੋਈ ਅਗਾੜੀ ਸਿਆਣੇ ਬੰਦੇ ਹੋਣ ਤੇ ਕੋਈ ਸੂਝਵਾਨ ਹੋਵੇ ਤੇ ਜਿਨ੍ਹਾਂ ਖੇਤੀ ਕੀਤੀ ਹੋਵੇ, ਉਹਨਾਂ ਨੂੰ ਕੋਈ ਗੱਲ ਹੁੰਦੀ ਹੈ ਤੇ ਹਵਾ 'ਚ ਤੀਰ ਆ, ਫੜ ਲਓ, ਫੜ ਲਓ ਤੇ ਚੱਲ ਜਾਓ, ਚੱਲ ਜਾਓ। ਕੀ ਕਹਿ ਸਕਦੇ ਆਪਾਂ?
ਸਰਕਾਰਾਂ ਤੇ ਕਹਿੰਦੀਆਂ ਜਿਹੜੇ ਝੋਨੇ ਤੇ ਕਣਕ ਦੀ ਖੇਤੀ ਚੋਂ ਨਿਕਲ ਕੇ ਸਬਜ਼ੀਆਂ ਬੀਜਣੀਆਂ ਚਾਹੀਦੀਆਂ, ਪਰ ਸਬਜ਼ੀਆਂ ਅੱਜ ਤੁਸੀਂ ਵਾਹ ਰਹੇ ਹੋ।
ਤੇ ਜਿਹੜਾ ਕਹਿੰਦਾ ਲੀਡਰ ਸਬਜ਼ੀ ਚਾਹੀਦੀ, ਉਹਨੂੰ ਕਹੋ ਟਰੱਕ ਭਰ ਕੇ ਇੱਥੋਂ ਲੈ ਜਾ ਤੇ ਆਪਦਾ ਧਰ ਧਰ ਖਾਈ ਜਾ। ਇਹਨੂੰ ਤਾਂ ਕੁੱਤੇ ਨਹੀਂ ਪੁੱਛਣ ਡਏ। ਆਲੂ ਰੁਲ ਗਿਆ, ਗੋਭੀ ਰੁਲ ਗਈ, ਸਬਜ਼ੀ ਹੈ ਕਿਹੜੀ? ਕਿਹੜੀ ਸਬਜ਼ੀ ਦਾ ਰੇਟ ਇਹਨਾਂ ਦਿੱਤਾ? ਕੋਈ ਸਬਜ਼ੀ ਦਾ ਰੇਟ ਹੀ ਹੈ ਨਹੀਂ ਗਾ। ਹੁਣ ਜੇ ਗੱਲ ਕਰੀਏ, ਗੱਲ ਹੁਣ ਮੈਂ ਕੋਈ ਉੱਚੀ ਨੀਵੀਂ ਕਰਨੀ ਨਹੀਂ ਗੀ, ਕੋਈ ਵਜਵਾਂ ਰੇਟ ਦਿੱਤਾ ਹੋਵੇ, ਭਾਵੇਂ 15 ਰੁਪਈਏ ਹੀ ਹੋਵੇ, ਪਤਾ ਤਾਂ ਹੋਵੇ ਨਾ ਵੀ ਸਾਨੂੰ ਆਹ ਰੇਟ ਆ। ਜਦੋਂ ਸਰਕਾਰ ਨੇ ਰੇਟ ਹੀ ਨਹੀਂ ਦੇਣਾ, ਉੱਥੇ ਕਰਨਾ ਵੀ ਕੀ ਆ? ਵਪਾਰੀ ਬਣੀ ਜਾਂਦੇ ਆ, 5-6 ਰੁਪਈਏ ਅਗਲਿਆਂ ਦਾ ਕਮਿਸ਼ਨ ਆ, ਭਾਵੇਂ 5 ਰੁਪਈਏ ਵਿਕਣ, ਭਾਵੇਂ 7, ਉਹਨਾਂ ਦਾ ਬਣਦਾ ਵਾ। ਤਾਂ ਆਪਾਂ ਕੁਝ ਨਹੀਂ ਕਰ ਸਕਦੇ, ਇਹ ਤੇ ਵਾਹਿਗੁਰੂ ਹੀ ਆ, ਗੁਰੂ ਗੋਬਿੰਦ ਸਿੰਘ ਹੀ ਆ ਮਹਾਰਾਜ।